ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਸੱਜਣ ਮਿੱਤਰਾਂ ਦਾ ਮੇਰੇ ਵੱਲੋਂ ਧੰਨਵਾਦ। ਤੇ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਅੱਜ ਦਾ ਜਿਹੜਾ ਮੇਨ ਟੌਪਿਕ ਹੈ ਕਿ ਚਾਚੀਆਂ ਤਾਈਆਂ ਤੇ ਭੈਣਾਂ ਤੇ ਭਰਜਾਈਆਂ, ਇਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ ਮੇਰੀ ਦੁਬਾਰਾ ਫਿਰ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ। ਦੋਸਤੋ, ਅੱਜ ਮੈਂ ਗੱਲ ਕਰਨ ਲੱਗਾ ਜਿਹੜਾ ਕਿ ਜਿਹੜੀਆਂ ਆਮ ਕਰਕੇ ਚਾਚੀਆਂ ਤੇ ਤਾਈਆਂ ਹੁੰਦੀਆਂ, ਇਹ ਤੁਹਾਡੀ ਮਾਂ ਦਾ ਰੁਤਬਾ ਕਦੇ ਨਹੀਂ ਲੈ ਸਕਦੀਆਂ। ਭੈਣ ਕਢਾਵੀਆਂ ਇਹ ਹਮੇਸ਼ਾ ਤੁਹਾਡੀ ਤਰੱਕੀ ਦੇ ਰਾਹ ਵਿੱਚ ਰੋੜੇ ਅੜਾਉਂਦੀਆਂ। ਬਹੁਤ ਘੱਟ ਲੋਕ ਹੋਣਗੇ ਜਿਨ੍ਹਾਂ ਨੂੰ ਚਾਚੀਆਂ ਤਾਈਆਂ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲਿਆ ਹੋਊਗਾ, ਸਤਿਕਾਰ ਮਿਲਿਆ ਹੋਊਗਾ, ਤੇ ਬਹੁਤ ਸਾਰੇ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਮਤਲਬ ਖਰਾਬ ਕਰਨ ਦੇ ਵਿੱਚ ਜਾਂ ਹੋਰ ਚਾਚੀਆਂ ਤਾਈਆਂ ਦਾ ਹੱਥ ਹੁੰਦਾ। ਜਦੋਂ ਤੁਸੀਂ ਤਰੱਕੀ ਕਰ ਗਏ, ਭੈਣ ਕਢਾਵੀਆਂ ਚਾਚੀਆਂ ਦੇ ਉਦੋਂ ਹੀ ਪਿਛਵਾੜੇ ਤੇ ਖੁਰਕ ਲੜਨ ਲੱਗ ਜਾਂਦੀ ਹੈਗੀ ਵੀ ਫਲਾਨਾ ਆ ਤਰੱਕੀ ਕਰ ਗਿਆ। ਜੇ ਤੁਸੀਂ ਨਵੀਂ ਘਰੇ ਇੱਟ ਵੀ ਲਾਤੀ ਨਾ, ਤੇ ਤਾਂ ਵੀ ਇਹਨਾਂ ਦੇ ਖੁਰਕ ਲੜਨ ਲੱਗ ਜਾਂਦੀ ਹੈਗੀ। ਇਹਨਾਂ ਦੇ ਜਿਹੜੇ ਮਤਲਬ ਮੁੜ ਕੇ ਹਾਜ਼ਮ ਹੋਣੋਂ ਹਟ ਜਾਂਦੀਆਂ ਰੋਟੀਆਂ। ਇਸ ਕਰਕੇ ਚਾਚੀਆਂ ਤੇ ਕਦੋਂ ਨਾ ਧੇਜੋ। ਤੁਹਾਨੂੰ ਮੈਂ ਗੱਲ ਦੱਸ ਦਿੰਦਾ ਹੋਰ, ਤੁਹਾਡੀ ਜ਼ਮੀਨ ਜਾਇਦਾਦ ਜਾਂ ਤੁਹਾਡਾ ਜੋ ਵੀ ਘਰ ਦੇ ਵਿੱਚ ਹੱਕ ਹੁੰਦਾ ਹੈਗਾ, ਉਹਦੇ 'ਚ ਰੌਲਾ ਪਾਉਣ ਦੇ ਵਿੱਚ ਸਭ ਤੋਂ ਪਹਿਲਾਂ ਚਾਚੀਆਂ ਹੀ ਮੂਹਰੇ ਹੁੰਦੀਆਂ, ਭੈਣ ਕਢਾਵੀਆਂ ਚਾਚੀਆਂ, ਤੇ ਮੁੜ ਕੇ ਚਾਚੀਆਂ ਜਿਹੜੀਆਂ ਹੁੰਦੀਆਂ ਇਹ ਚਾਚਿਆਂ ਨੂੰ ਵੀ ਮਗਰ ਲਾ ਲੈਂਦੀਆਂ। ਇਸ ਕਰਕੇ ਇਹਨਾਂ ਤੇ ਕਦੇ ਨਾ ਧੇਜੋ, ਇਹ ਤਾਂ ਬਹੁਤ ਦੂਰ ਤੱਕ ਜਾ ਵੜਦੀਆਂ। ਤੇ ਜਿਨ੍ਹਾਂ ਨਾਲ ਮਤਲਬ ਚਾਚੀਆਂ ਨੇ ਇਹੋ ਜਿਹੀ ਕੀਤੀ ਆ ਗੱਲਬਾਤ ਉਹਨਾਂ ਦੇ ਹੱਕਾਂ ਤੇ, ਮਤਲਬ ਉਹਨਾਂ ਨੂੰ ਪੂਰੇ ਨਹੀਂ ਦਿੱਤੇ ਗਏ, ਕਹਿਣ ਤੋਂ ਭਾਵ ਉਹ ਬੰਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦਿਆ ਕਰੋ, ਉਹ ਕਮੈਂਟ ਕਰਕੇ ਦੱਸੋ। ਸੋ ਮੈਂ ਗਾਂਹ ਵੱਧਦਾ ਅੱਗੇ ਵੀ ਚਾਚੀਆਂ ਜਦੋਂ ਤੁਹਾਡਾ ਕੋਈ ਮਤਲਬ ਘਰ ਦਾ ਮੈਂਬਰ ਤਰੱਕੀ ਕਰ ਗਿਆ, ਕੋਈ ਬਾਹਰ ਉੱਠ ਗਿਆ, ਕੋਈ ਹੋਰ ਮਤਲਬ ਤੁਸੀਂ ਕੋਈ ਖਰੀਦਦਾਰੀ ਕਰ, ਕੋਈ ਗੱਡੀ ਲਿਆਂਦੀ ਨਵੀਂ, ਕੋਈ ਹੋਰ ਕਰ ਲਿਆ ਤਾਂ ਜਾਂ ਕੋਈ ਪਲਾਟ ਲੈ ਲਿਆ, ਕੋਠੀ ਪਾ ਲਈ, ਉਦੋਂ ਤੁਹਾਡੇ ਸ਼ਰੀਕ ਤੁਹਾਡੇ ਸਭ ਤੋਂ ਵੱਧ ਜਲਣਗੇ। ਪਾਸੇ ਵਾਲਾ ਸਮਾਂ ਦੀ ਤੁਹਾਨੂੰ ਵਧਾਈਆਂ ਦੇਊਗਾ ਵੀ ਵਧਾਈਆਂ ਬਾਈ, ਤੁਸੀਂ ਬਹੁਤ ਚੰਗਾ ਕੰਮ ਕੀਤਾ, ਤੁਸੀਂ ਗਾਹਾਂ ਵਧੇ ਆ ਉਹਦੀ ਕਿਰਪਾ ਨਾਲ, ਉੱਪਰ ਵਾਲੇ ਦੀ ਨਾਲ। ਤੇ ਜਿਹੜੇ ਆਹ ਚਾਚੀਆਂ ਹੁੰਦੀਆਂ ਤੇ ਤਾਈਆਂ, ਇਹਨਾਂ ਦੇ ਉਦੋਂ ਹੀ ਤੁਹਾਨੂੰ ਪਤਾ ਹੀ ਆ ਫਿਰ ਖੁਰਕ ਲੜਨ ਲੱਗ ਜਾਂਦੀ ਆ ਤੇ ਇੱਕ ਦੂਜੇ ਨਾਲ ਚੁਗਲੀਆਂ ਕਰਨ ਲੱਗ ਜਾਂਦੀਆਂ। ਨਹੀਂ ਇਹਨਾਂ ਕੋਲੇ ਕਿੱਥੋਂ ਆਇਆ ਇੰਨਾ, ਨਹੀਂ ਇਹ ਤਾਂ ਪਤਾ ਨਹੀਂ ਕੀ ਕਰਦੇ ਹੈਗੇ, ਕੀ ਕਮਾਉਂਦੇ ਆ, ਕੀ ਖਾਂਦੇ ਆ, ਕਨਛੋਆਂ ਲੈਣ ਲੱਗ ਜਾਣਗੀਆਂ, ਕਹਿਣ ਤੋਂ ਮਤਲਬ। ਤੇ ਫਿਰ ਉਹ ਗੱਲ ਹੋ ਜਾਂਦੀ ਆ ਸਾਬਤ, ਕਹਿੰਦੇ ਕੰਧਾਂ ਦੇ ਵੀ ਕੰਨ ਹੁੰਦੇ ਆ, ਫਿਰ ਇਹਨਾਂ ਤੋਂ ਭੈਣ ਕਢਾਵਾਂਗਾ ਤੋਂ ਬੜਾ ਬਚ ਕੇ ਰਹਿਣਾ ਪੈਂਦਾ ਹੈਗਾ। ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਇਹ ਤੁਹਾਡੇ ਚਾਚਿਆਂ ਨੂੰ ਵੀ ਮਗਰ ਲਾ ਲੈਂਦੀਆਂ। ਘਰਾਂ ਦੇ ਵਿੱਚ ਫਿੱਕ ਪਵਾਉਣਾ, ਅੱਡ ਕਰਾਉਣੇ, ਸਭ ਇਹਨਾਂ ਦੀਆਂ ਮਿਹਰਬਾਨੀਆਂ ਹੁੰਦੀਆਂ, ਕਿਉਂਕਿ ਬਈ ਓਪਰਾ ਖੂਨ ਹੁੰਦੇ ਆ। ਜਿਹੜਾ ਆਪਦਾ ਖੂਨ ਆਪਦਾ ਹੀ ਹੁੰਦਾ ਹੈਗਾ ਤੇ ਓਪਰਾ ਖੂਨ ਹੁੰਦੇ ਆ। ਬੜੇ ਘੱਟ ਹੋਣਗੇ ਸੱਜਣ ਜਿਨ੍ਹਾਂ ਦੇ ਤਰੱਕੀ ਦੇ ਪਿੱਛੇ ਮਤਲਬ ਆਪਦਾ ਦਾ ਹੱਥ ਹੋਊਗਾ, ਨਹੀਂ ਸਾਰੇ ਆਪਦੀ ਮਿਹਨਤ ਨਾਲ ਆਪ ਹੀ ਅੱਗੇ ਵੱਧਦੇ ਹੈਗੇ। ਤੇ ਜਿਹੜੇ ਤੁਹਾਨੂੰ ਸਿੱਟਣ ਵਾਲੇ ਹੋਣਗੇ, ਤੁਹਾਡੀ ਕਲਟੀ ਲਵਾਉਣ ਵਾਲੇ, ਉਹ ਤੁਹਾਡੇ ਹਮੇਸ਼ਾ ਆਪਦੇ ਬੰਦੇ ਹੋਣਗੇ, ਜਿਹੜੇ ਮਤਲਬ ਤੁਹਾਨੂੰ ਥੱਲੇ ਨੂੰ ਕਹਿਣਗੇ ਵੀ ਯਾਰ ਇਹ ਥੱਲੇ ਜਾਵੇ ਤਾਂ ਫੇਰ ਗਾ ਸਵਾਦ ਆਵੇ ਗੱਲ ਦਾ, ਵੀ ਇਹ ਸਾਡੇ ਨਾਲੋਂ ਅੱਗੇ ਨਾ ਵੱਧ ਜੇ। ਇਸ ਕਰਕੇ ਤੁਹਾਨੂੰ ਮੈਂ ਦੁਬਾਰਾ ਫੇਰ ਕਹਿੰਦਾ ਵੀ ਭੈਣ ਕਢਾਵਾਂਗਾ, ਚਾਚੀਆਂ ਤਾਈਆਂ ਤੇ ਕਦੇ ਵੀ ਨਾ ਧਿਜੋ ਤੇ ਇਹਨਾਂ ਦੇ ਹੱਥ ਦਾ ਵੀ ਲੈ ਕੇ ਨਾ ਖਾਓ। ਇਹਨਾਂ ਨੇ ਕੀ ਪਤਾ ਕੀ ਕਰਨਾ ਹੈਗਾ। ਜੋ ਤੁਹਾਡੀ ਤਰੱਕੀ ਹੋਣ ਲੱਗੀ, ਜੇ ਇਹ ਪਹਿਲਵਾਨ ਵਾਂਗੂ ਇਹੋ ਜਿਹੀ ਡੁਬਕੀ ਲਵਾਉਣਗਾ, ਮਤਲਬ ਜਦੋਂ ਕੋਈ ਦਾਅ ਦਾ ਚੱਲਿਆ, ਜਿਵੇਂ ਪਹਿਲਵਾਨ ਕਿਰਾਂ ਪਿਆਰ ਨਾਲ, ਜਦੋਂ ਕੋਈ ਨਾਂ ਦਾ ਚੱਲਿਆ ਫਿਰ ਆਖਰੀ ਦਾ ਚੱਲਦਾ, ਫਿਰ ਇਹ ਟੋਟਕੇ ਟਟਕੇ ਕਰਕੇ ਤੁਹਾਨੂੰ ਸਮਝ ਲਓ ਵੀ ਥੱਲੇ ਕਰਨਗੀਆਂ। ਇਹ ਭੈਣ ਕਢਾਵਾਂਗਾ ਚਾਚੀਆਂ ਦੇ ਇਹ ਤੁਹਾਨੂੰ ਪਤਾ ਇਹੋ ਜਿਹਾ ਹੀ ਹੁੰਦਾ ਹੈਗਾ ਅਸੂਲ ਕਹਿ ਲਓ, ਜਾਂ ਮਤਲਬ ਇਹ ਦਿਮਾਗ ਬੁੱਧ ਇਹਨਾਂ ਦੀ ਇਹੋ ਜਿਹੀ ਹੁੰਦੀ ਹੈਗੀ। ਜਿੰਨਾ ਸੱਜਣਾ ਨਾਲ ਚਾਚੀਆਂ ਤਾਈਆਂ ਨੇ ਭੈੜੀ ਕੀਤੀ ਹੈ, ਜਾਂ ਮਤਲਬ ਉਹਨਾਂ ਦੇ ਘਰ ਦੇ ਵਿੱਚ ਫਿੱਕ ਪਵਾਇਆ ਜਾਂ ਮਾੜਾ ਸਮਝਿਆ ਜਾਂ ਕਿਵੇਂ ਵੀ ਹੋਈ ਆ, ਉਹ ਚੈਨ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲੇ ਆਪਦੀ ਕਮੈਂਟ ਦੇ ਵਿੱਚ ਰਾਏ ਦੱਸੋ ਵੀ ਹਾਂ ਬਈ ਸਾਡੇ ਨਾਲ ਵੀ ਐਂ ਕੀਤੀ ਆ। ਬਥੇਰੇ ਬੰਦਿਆਂ ਨੇ, ਸੱਚੀ ਗੱਲ ਹੈ, ਸੱਚ ਹੋਇਆ ਵੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਓ। ਕਈ ਵਾਰੀ ਕਿਸੇ ਨਾਲ ਹੱਡ ਬੀਤੀ ਹੁੰਦੀ ਆ ਗੱਲਬਾਤ। ਸੋ ਮੈਂ ਤੁਹਾਨੂੰ ਦੁਬਾਰਾ ਫਿਰ ਗੁਜ਼ਾਰਿਸ਼ ਕਰਦਾ ਵੀ ਕਦੇ ਵੀ ਆਪਦੇ ਚਾਚੇ ਤਾਏ ਤੇ ਸ਼ਰੀਕਾਂ ਤੇ ਕਦੇ ਨਾ ਧਿਜੋ, ਇਹ ਕਦੇ ਨਹੀਂ ਚਾਹੁੰਦੇ ਕਿ ਤੁਸੀਂ ਤਰੱਕੀ ਕਰੋ। ਸੋ ਵੀਡੀਓ ਦੇਖਣ ਵਾਸਤੇ ਧੰਨਵਾਦ। ਕੱਲ੍ਹ ਨੂੰ ਕਿਸੇ ਹੋਰ ਟੌਪਿਕ ਤੇ ਲੈ ਕੇ ਆਵਾਂਗੇ। ਅੱਜ ਦਾ ਜਿਹੜਾ ਸੀਗਾ ਵੀ ਘਰ ਪਾੜੂ ਚਾਚੀਆਂ, ਜਿਹੜੀ ਮੇਰੀ ਗੱਲ ਸੀਗੀ, ਇਹ ਤੁਸੀਂ ਜ਼ਰੂਰ ਸੁਣ ਲਈ। ਸੋ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲੇ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਲਿਖ ਕੇ ਦੱਸੋ ਜੇ ਕਿਸੇ ਨਾਲ ਐਦਾਂ ਹੋਈ ਆ। ਧੰਨਵਾਦ।